ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਅੱਜ ਆਪਣੀਆਂ ਮੰਗਾਂ ਪੂਰੀਆਂ ਕਰਨ ਨੂੰ ਲੈ ਕੇ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਪੰਜਾਬ ਬੰਦ ਦੀ ਕਾਲ ਦੇ ਤਹਿਤ ਸਰਹੰਦ ਵਿੱਚ ਵੀ ਜੋ ਪੰਜਾਬ ਬੰਦ ਪੂਰੀ ਤਰ੍ਹਾਂ ਸਫਲ ਦੇਖਣ ਨੂੰ ਮਿਲਿਆ ਹੈ, ਬਾਜ਼ਾਰ ਵੀ ਬੰਦ ਦੇਖੇ ਗਏ ਹਨ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੀ, ਜਿੱਥੇ ਸੜਕਾਂ ਤੇ ਆਵਾਜਾਈ ਬੰਦ ਕੀਤੀ ਗਈ ਹੈ, ਉੱਥੇ ਹੀ ਰੇਲਵੇ ਸਟੇਸ਼ਨ ਤੇ ਵੀ ਤੁਸੀਂ ਦੇਖ ਸਕਦੇ ਹੋ, ਰੇਲਵੇ ਸਟੇਸ਼ਨ ਤੇ ਵੀ ਜੋ ਕਿਸਾਨ ਆਗੂ ਨੇ ਉਹਨਾਂ ਵੱਲੋਂ Railway Track ਤੇ ਬੈਠ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਜਾਮ ਕੀਤਾ ਗਿਆ ਹੈ ਤੇ ਆਪਣੀਆਂ ਹੱਕੀ ਮੰਗਾਂ ਲਈ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ। ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਲੋਕਾਂ ਨੂੰ ਜੋ ਸੁਵਿਧਾਵਾਂ ਵੀ ਕੁਝ ਜਾਰੀ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਮੈਡੀਕਲ ਜੋ ਸੇਵਾਵਾਂ ਨੇ ਉਹਨਾਂ ਨੂੰ ਛੋਟ ਦਿੱਤੀ ਗਈ ਹੈ, ਐਮਰਜੈਂਸੀ ਸੇਵਾਵਾਂ ਜਾਰੀ ਰੱਖਣ ਦਾ ਉਹ ਵੀ ਕਿਹਾ ਗਿਆ ਹੈ ਤੇ ਨਾਲ ਹੀ ਜੋ ਵਿਆਹ ਆਦਿ ਦੇ ਰਸਮਾਂ ਨੇ, ਬਰਾਤ ਵਗੈਰਾ ਉਹਨਾਂ ਨੂੰ ਜਾਣ ਦੀ ਛੋਟ ਦਿੱਤੀ ਗਈ ਹੈ, ਇੰਟਰਵਿਊ ਦੇਣ ਵਾਲੇ ਵਿਦਿਆਰਥੀ ਆ ਉਹਨਾਂ ਨੂੰ ਛੋਟ ਦਿੱਤੀ ਗਈ ਹੈ, ਜੋ ਫਲਾਈਟ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣਾ ਜਾਂ ਉਹਨਾਂ ਨੇ ਜਾਣਾ ਹੈ ਉਹਨਾਂ ਨੂੰ ਛੋਟ ਦਿੱਤੀ ਗਈ ਹੈ ਤੇ ਸਿਹਤ ਸੁਵਿਧਾਵਾਂ ਖੁੱਲ੍ਹੀਆਂ ਰਹਿਣ ਦੀ ਛੋਟ ਦਿੱਤੀ ਗਈ ਹੈ। ਇਸ ਦੇ ਨਾਲ ਹੀ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖਿਆ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ ਤੇ ਉੱਥੇ ਸੰਗਤ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ ਤੇ ਉਹਨਾਂ ਨੂੰ ਚਾਹੇ ਸੰਗਤ ਟਰਾਲੀਆਂ ਦੇ ਵਿੱਚ ਹੈ, ਕਿਸੇ ਵੀ ਵਾਹਨ ਰਾਹੀਂ ਹੈ, ਉਹਨਾਂ ਨੂੰ ਆਉਣ ਜਾਣ ਦੀ ਛੋਟ ਦਿੱਤੀ ਗਈ ਹੈ। ਤੇ ਨਾਲ ਹੀ ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕਿਹੜੇ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਸੀਂ ਧਰਨਾ ਦਿੱਤਾ?
ਸਾਡਾ ਜਿਹੜਾ ਇਹ ਧਰਨਾ ਹੈ, ਅੱਜ ਫੇਰ ਸਾਨੂੰ ਲਾਈਨਾਂ ਬੰਦ ਕਰਨੀਆਂ ਪੈ ਗਈਆਂ। 13 ਤਰੀਕ ਤੋਂ ਅੱਜ 10 ਮਹੀਨੇ ਹੋ ਗਏ ਸਾਨੂੰ, ਮਤਲਬ ਖਨੌਰੀ ਬਾਰਡਰ ਤੇ ਬੈਠਿਆਂ ਨੂੰ, ਸ਼ੰਭੂ ਬਾਰਡਰ ਤੇ ਬੈਠਿਆਂ ਨੂੰ। ਸਰਕਾਰ ਨੇ ਸਾਡੇ ਨਾਲ ਬਹੁਤ ਸਾਰੀਆਂ ਮੰਗਾਂ ਦਾ ਕਮਿਟਮੈਂਟ ਕਰੀ ਹੋਈ ਸੀ, ਵਾਅਦਾ ਕਰਿਆ ਸੀ ਜਦ ਅਸੀਂ ਦਿੱਲੀ ਤੋਂ ਆਏ ਤੇ ਉਹ ਮੰਗਾਂ ਸਾਡੀਆਂ ਉਈਆਂ ਦੀਆਂ ਤਿਉਂ ਖੜੀਆਂ ਨੇ। ਦੁਬਾਰੇ ਸਾਨੂੰ ਇਹ ਖਨੌਰੀ ਬਾਰਡਰ ਤੇ 10 ਮਹੀਨੇ ਹੋ ਗਏ ਧਰਨਾ ਲਈ ਬੈਠਿਆਂ ਨੂੰ। ਸਰਕਾਰ ਸਾਡੀ ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਤੀਆਂ, ਉਹਨਾਂ ਨੂੰ ਲਾਗੂ ਕਰਨ ਵਾਸਤੇ ਤਿਆਰ ਨਹੀਂ ਹੈਗੀ। ਇਸ ਕਰਕੇ ਸਾਨੂੰ ਅੱਜ ਦੀ ਜਿਹੜੀ ਕਾਲ ਹੈਗੀ ਆ, ਅੱਜ ਦੀ ਜਿਹੜੀ ਕਾਲ ਹੈਗੀ ਆ ਵੀ ਆਪਾਂ ਨੇ ਪੰਜਾਬ ਬੰਦ ਕਰਨਾ ਹੈਗਾ, ਸਾਰੀਆਂ ਮਾਰਕੀਟਾਂ, ਸਾਰੀਆਂ ਜਿਹੜੀਆਂ ਗੱਡੀ ਦੀਆਂ ਲਾਈਨਾਂ ਨੇ ਉਹਨਾਂ ਤੇ ਬੈਠਣਾ ਹੈ, ਸੜਕਾਂ ਬੰਦ ਕਰਨੀਆਂ। ਇਸ ਕਰਕੇ ਅਸੀਂ ਅੱਜ ਫੇਰ ਦੁਬਾਰਾ, ਪਹਿਲਾਂ 18 ਤਰੀਕ ਨੂੰ ਆਏ ਤੇ ਅੱਜ ਫੇਰ ਅਸੀਂ ਲਾਈਨਾਂ ਤੇ ਬੈਠੇ ਹਾਂ। ਸਾਰਾ ਤਕਰੀਬਨ ਏਰੀਆ, ਸਾਰਾ ਪੰਜਾਬ ਅੱਜ ਬੰਦ ਆ। ਇਸ ਕਰਕੇ ਜਿੰਨਾ ਚਿਰ ਸਾਡੀ ਇਹ ਸਰਕਾਰ, ਸੈਂਟਰ ਸਰਕਾਰ ਮੰਗਾਂ ਨਹੀਂ ਮੰਨਦੀ, ਉਨੀ ਦੇਰ ਇਹ ਐਸੀ ਤਰ੍ਹਾਂ ਸੰਘਰਸ਼ ਚੱਲਦੇ ਰਹਿਣੇ ਆ। ਡੱਲੇਵਾਲ ਸਾਹਿਬ 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਆ, ਅੱਜ ਉਹਨਾਂ ਨੂੰ 35ਵਾਂ ਦਿਨ ਹੋ ਗਿਆ, ਪਰ ਸਰਕਾਰ ਅਜੇ ਵੀ ਟੱਸ ਤੇ ਮੱਸ ਨਹੀਂ ਹੋਈ ਹੈਗੀ। ਇਸ ਕਰਕੇ ਜਿੰਨੀ ਦੇਰ ਸਾਡੀਆਂ ਇਹ ਮੰਗਾਂ ਨਹੀਂ ਮੰਨਦੇ, ਪ੍ਰਧਾਨ ਜੀ ਬਹੁਤ ਅੜੀਅਲ ਆ, ਉਹ ਉੱਥੇ ਬੈਠੇ ਰਹਿਣਗੇ, ਉਹ ਵਰਤ ਨਹੀਂ ਤੋੜਦੇ। ਉਹਨਾਂ ਨੇ ਅੱਜ ਤੱਕ ਇੱਕ ਭੋਰਾ ਵੀ ਅੰਨ ਦਾ ਦਾਣਾ ਮੂੰਹ 'ਚ ਨਹੀਂ ਪਾਇਆ। ਅਸੀਂ ਉਹਨੂੰ ਦੇਗ ਲੈ ਕੇ ਗਏ ਤੇ ਦੇਗ ਨੂੰ ਵੀ ਨਮਸਕਾਰ ਕਰਕੇ ਉਸ ਬੰਦੇ ਨੂੰ ਵਾਪਸ ਕਰਤੀ। ਉਹਨੇ ਬੜਾ ਇੱਜ਼ਤ ਮਾਣ ਦੇ ਨਾਲ ਦੇਗ ਲਈ ਤੇ ਮੱਥੇ ਨੂੰ ਲਾ ਕੇ ਵਾਪਸ ਕਰਤੀ। ਜਦ ਇਹੋ ਜਿਹਾ ਇਨਸਾਨ ਉਹਦੇ ਪਰ ਬੈਠਾ ਹੋਵੇ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ, ਇਹ ਸਰਕਾਰ ਨੂੰ ਪਤਾ ਨਹੀਂ ਕਿਆ ਦਿਖਦਾ ਹੈਗਾ। ਪਹਿਲਾਂ ਮੰਗਾਂ ਮੰਨੀਆਂ ਹੋਈਆਂ, ਜੇ ਉਹ ਲਾਗੂ ਕਰ ਦੇਵੇ ਤਾਂ ਸਾਰੇ ਕਿਸਾਨ ਉੱਥੋਂ ਆਪਣੇ ਆਪਣੇ ਘਰਾਂ ਨੂੰ ਆ ਜਾਣਗੇ। ਅੱਗੇ ਸਾਨੂੰ ਕੋਈ ਸੰਘਰਸ਼ ਕਰਨ ਦੀ ਐਸੀ ਲੋੜ ਨਾ ਪਵੇ। ਇਸ ਕਰਕੇ ਅਸੀਂ ਅੱਜ ਸਰਕਾਰ ਨੂੰ ਇਹ ਦੱਸਣ ਵਾਸਤੇ ਫਿਰ ਦੁਬਾਰਾ ਲਾਈਨਾਂ 'ਤੇ ਬੈਠੇ ਹਾਂ।
ਪ੍ਰਧਾਨ ਜੀ, ਕਿੰਨਾ ਕੁ ਸਮਰਥਨ ਦੇਖਣ ਨੂੰ ਮਿਲ ਰਿਹਾ ਹੈ? ਕਿਉਂਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਕੀਤਾ ਗਿਆ, ਚਾਹੇ ਉਹ ਸੜਕੀ ਆਵਾਜਾਈ ਦੀ ਗੱਲ ਕੀਤੀ ਜਾਏ, ਉਹ ਰੇਲਵੇ ਦੇ ਆਵਾਜਾਈ ਦੀ ਗੱਲ ਕੀਤੀ ਜਾਵੇ ਤੇ ਬਾਜ਼ਾਰ ਵੀ ਪੂਰਨ ਤੌਰ ਤੇ ਬੰਦ ਦਿਖਾਈ ਦੇ ਰਹੇ ਹਨ, ਤੇ ਕਿੰਨਾ ਕੁ ਸਫਲ ਮੰਨਦੇ ਹੋ?
ਬਹੁਤ ਸਾਰਾ ਪੰਜਾਬ ਦੇ ਵਿੱਚ ਸਾਰੀਆਂ ਦੁਕਾਨਾਂ, ਸਾਰੀਆਂ ਮਾਰਕੀਟਾਂ, ਜੋ ਵੀ ਅਸੀਂ ਮਤਲਬ ਸੰਘਰਸ਼ ਵਾਸਤੇ ਇਹ ਅੱਜ ਦਾ ਜੋ ਬੰਦ ਕਰਨ ਦਾ ਸੱਦਾ ਦਿੱਤਾ ਹੈ, ਤਕਰੀਬਨ ਸਾਰੇ ਪਾਸੇ ਸਾਰਾ ਬੰਦ ਆ। ਸਾਡੇ ਕੋਲ ਹੁਣ ਵੀ ਫੋਨ ਆਉਂਦੇ ਆ, ਗੱਡੀਆਂ ਦੇ ਲਾਈਨਾਂ ਤਾਂ ਲੁਧਿਆਣੇ ਤੇ ਖੰਨੇ ਪਹਿਲੇ ਬੰਦ ਹੋ ਗਈਆਂ ਤੀਆਂ। ਜਿੱਥੇ ਵੀ ਅਸੀਂ ਮਤਲਬ ਹੁਣ ਫੋਨ ਕਰਕੇ ਪੁੱਛਦੇ ਹਾਂ, ਸਾਰਾ ਤਕਰੀਬਨ ਸਾਨੂੰ ਵੱਡਾ ਵੱਡਾ ਹੁੰਗਾਰਾ ਮਿਲਿਆ।
ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਕਿੱਥੇ ਕਿੱਥੇ ਜਾਮ ਲਗਾਏ ਗਏ ਨੇ?
ਦੇਖੋ, ਫਤਿਹਗੜ੍ਹ ਦੇ ਵਿੱਚ ਆਪਣਾ ਫਤਿਹਗੜ੍ਹ ਸਰਹੰਦ ਗੱਡੀ ਲਾਈਨ ਅਸੀਂ ਰੋਕੀ ਹੋਈ ਆ ਮਾਧੋਪੁਰ ਚੌਂਕ ਦੇ ਕੋਲ। ਜਿਹੜਾ ਬਸੀ ਦਾ ਏਰੀਆ ਹੈਗਾ ਉਹ ਅਸੀਂ ਸਟੇਸ਼ਨ 'ਤੇ ਰੋਕਿਆ ਹੋਇਆ ਹੈ। ਉਧਰ ਰਾਜਪੁਰੇ ਜਿਹੜਾ ਬਠਿੰਡੇ ਤੋਂ ਸੜਕ ਆਉਂਦੀ ਆ ਉੱਥੇ ਰੋਕਿਆ ਹੋਇਆ, ਪਟਿਆਲਾ ਉੱਥੇ ਰੋਕਿਆ ਹੋਇਆ। ਤਕਰੀਬਨ ਤਕਰੀਬਨ ਅਸੀਂ ਜਿੱਥੇ ਜਿੱਥੇ ਵੀ ਸਾਡੀਆਂ ਡਿਊਟੀਆਂ ਲਾਈਆਂ ਸੀ ਉੱਥੇ ਉੱਥੇ ਸਾਰੇ ਤਾਇਨਾਤ ਆ ਸੰਘਰਸ਼ ਦੇ ਯੋਧੇ।
ਆਮ ਤੌਰ ਤੇ ਦੇਖਿਆ ਜਾਵੇ ਕਿ ਪਬਲਿਕ ਨੂੰ ਕਾਫੀ ਪਰੇਸ਼ਾਨੀਆਂ ਵੀ ਪੇਸ਼ ਆਉਂਦੀਆਂ, ਤੇ ਇਸ ਨੂੰ ਲੈ ਕੇ ਪਬਲਿਕ ਨੂੰ ਜੋ ਸਹੂਲਤਾਂ ਦਾ ਕੀ ਕੀ ਪ੍ਰਬੰਧ ਕੀਤਾ ਗਿਆ?
ਦੇਖੋ, ਜਿਹੜੀਆਂ ਲੰਘਣ ਵਾਲੀਆਂ ਨੇ, ਜਿੱਕਣਾ ਕਿਸੇ ਨੇ ਕੋਈ ਐਮਰਜੈਂਸੀ ਮਰੀਜ਼ ਜਾਂ ਕੋਈ ਕਿਸੇ ਬੱਚੇ ਨੇ ਪੇਪਰ ਦੇਣ ਜਾਣਾ ਜਾਂ ਕਿਸੇ ਨੇ ਉਹ ਜਾਣਾ, ਜਾਂ ਜਿੱਕਣਾ ਹੁਣ ਸਾਡੇ ਏਰੀਏ ਦੀਆਂ ਟਰਾਲੀਆਂ ਇੱਥੇ ਫਤਿਹਗੜ੍ਹ ਸਾਹਿਬ ਜੋੜ ਮੇਲੇ 'ਤੇ ਆਈਆਂ, ਉਹਨਾਂ ਨੂੰ ਸਾਡੇ ਛੋਟ ਦਿੱਤੀ ਹੋਈ ਜਾਣ ਦੀ, ਉਹ ਜਾ ਰਹੀਆਂ ਨੇ। ਜਿਹੜੀਆਂ ਇੱਥੇ ਫਸੀਆਂ ਹੋਈਆਂ ਨੇ ਜਾਂ ਇੱਥੇ ਨੇੜੇ ਤੇੜੇ ਦੇ ਪਿੰਡ ਨੇ, ਉਹ ਮੱਥਾ ਟੇਕਣਾ ਉਹਨਾਂ ਨੂੰ ਕੋਈ ਨਹੀਂ ਰੋਕਦਾ ਹੈਗਾ।
ਅੱਜ ਬੰਦ ਦੀ ਗੱਲ ਤੇ
ਸਰ ਜੀ, ਜਿਹੜਾ ਕਿਸਾਨਾਂ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਬੰਦ ਦਾ ਸੱਦਾ ਦਿੱਤਾ ਗਿਆ ਸੀ, 10-15 ਦਿਨ ਪਹਿਲਾਂ ਦੀ ਕਾਲ ਕਰੀ ਗਈ ਸੀ ਉਹਨਾਂ ਤੋਂ, ਉਹ ਬੰਦ ਦਾ ਅਸੀਂ ਪੂਰਾ ਸਮਰਥਨ ਕਰਦੇ ਹਾਂ। ਸਾਡੀ ਟਰਾਂਸਪੋਰਟ ਬਿਲਕੁਲ ਬੰਦ ਹੈ, ਇਸ ਕਰਕੇ ਕਿ ਉਹ ਸੈਂਟਰ ਦੀ ਗੌਰਮੈਂਟ ਦੀਆਂ ਗਲਤ ਨੀਤੀਆਂ ਕਰਕੇ ਜੇ ਅੰਨਦਾਤਾ ਖਤਮ ਹੋ ਗਿਆ, ਟਰਾਂਸਪੋਰਟ ਖਤਮ ਹੋ ਜੂਗੀ। ਜੇ ਅੰਨਦਾਤਾ ਦੀਆਂ ਮਤਲਬ ਉਹ ਸਾਡੇ ਕੋਲ ਕਣਕ ਨਹੀਂ ਆਊਗੀ, ਅਸੀਂ ਢੋਆ ਢੋਆਈ ਕਿੱਥੋਂ ਕਰਾਂਗੇ? ਇਸ ਕਰਕੇ ਅਸੀਂ ਪੂਰਾ ਸਮਰਥਨ ਕਰਦੇ ਹਾਂ। ਅਸੀਂ ਬਿਲਕੁਲ ਬੰਦ ਕਰਿਆ ਵਾ ਟਰਾਂਸਪੋਰਟ ਦਾ ਕੰਮ।
ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਆਪਣੀਆਂ ਮੰਗਾਂ ਦੇ ਸੰਬੰਧੀ ਸਰਕਾਰ ਤੱਕ ਦੇ ਕੰਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿੱਥੇ ਪੂਰਨ ਤੌਰ ਤੇ ਪੰਜਾਬ ਭਰ ਦੇ ਵਿੱਚ ਸੋ ਸੜਕੀ ਆਵਾਜਾਈ ਹੋਵੇ, ਰੇਲਵੇ ਆਵਾਜਾਈ ਹੋਵੇ, ਠੱਪ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ, ਉੱਥੇ ਹੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਰੇਲਵੇ ਸਟੇਸ਼ਨ ਜੋ ਮਾਧੋਪੁਰ ਚੌਂਕ ਦੇ ਨੇੜੇ ਵੀ Railway Track ਤੇ ਜਾਮ ਲਗਾਇਆ ਗਿਆ ਤੇ ਕਿਸਾਨ ਆਗੂਆਂ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਜੋ ਕੇਂਦਰ ਸਰਕਾਰ ਆ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਤੇ ਨਾਲ ਹੀ ਜੋ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ, ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਸੰਗਤ ਨਤਮਸਤਕ ਹੋਣ ਆਉਣ ਲਈ ਹੈ ਉਹਨਾਂ ਨੂੰ ਵੀ ਛੂਟ ਦਿੱਤੀ ਗਈ ਹੈ। ਮੈਡੀਕਲ ਸੁਵਿਧਾਵਾਂ ਜੋ ਉਹ ਜਾਰੀ ਰਹਿਣਗੀਆਂ ਤੇ ਨਾਲ ਹੀ ਜੋ ਵਿਦੇਸ਼ਾਂ 'ਚ ਆਉਣ ਜਾਣ ਵਾਲੇ ਉਹਨਾਂ ਨੂੰ ਵੀ ਛੋਟ ਦਿੱਤੀ ਗਈ ਹੈ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।